ਮੰਮੀ ਮੰਮੀ ਮੈਂ ਭੂਮਿਕਾ ਦੇ ਘਰੇ ਖੇਲਣ ਜਾ ਰਹੀ ਹਾਂ।
ਚੰਗਾ ਬੇਟੇ, ਜਾਇਆ, ਜਲਦੀ ਆ ਜੀ, ਠੀਕ ਹੈ?
ਲੈ ਕੁੜੇ, ਤੇਰੀ ਭੂਆ ਅੱਜ ਸਦੇਹੀ ਕਿਵੇਂ ਤੁਰੀ ਆਉਂਦੀ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ ਅੱਜ ਸਦੇਹਾ ਹੀ?
ਬਸ ਉਹ ਦਵਾਈ ਜੀ ਲੈਣ ਆਈ ਸੀ, ਮੈਂ ਕਿਹਾ ਚੱਲ ਬੱਚਿਆਂ ਨੂੰ ਮਿਲਿਆ ਮੈਂ।
ਅੱਛਾ, ਚੱਲ ਵਧੀਆ ਕਰਿਆ। ਲਵੀ, ਆ ਤੇਰੀ ਭੂਆ ਆਈ ਆ ਭਾਈ, ਪਾਣੀ ਪੂਣੀ ਲੈ ਕੇ ਆ। ਹੋਰ ਦੱਸੋ, ਸਾਰੇ ਸੁੱਖ ਸ਼ਾਂਤੀ ਫਿਰ?
ਵਧੀਆ, ਸਭ ਠੀਕ ਠਾਕ ਹੈ, ਤੁਸੀਂ ਦੱਸੋ ਉੱਧਰ?
ਹਾਂ, ਠੀਕ ਠਾਕ, ਵਧੀਆ। ਜਿਹੜਾ ਟਾਈਮ ਲੰਘੀ ਜਾਂਦਾ, ਗਰਮੀ ਬਾਹਲੀ ਹੋਈ ਪਈ ਆ।
ਬਹੁਤ ਪੁੱਛੋ ਨਾ ਗਰਮੀ ਦਾ ਤਾਂ, ਜਦੋਂ ਮੀਂਹ ਪੈਂਦਾ ਉਦੋਂ ਮਾੜੀ ਜਿਹੀ ਸ਼ਾਂਤੀ ਹੁੰਦੀ ਹੈ, ਨਹੀਂ ਤਾਂ ਗਰਮੀ ਬਾਹਲੀ ਹੋਈ ਪਈ ਹੈ।
ਹੋਰ ਵੱਟ ਕੱਢੇ ਪਹਿਲੇ। ਫਿਰ ਤੁਸੀਂ ਬੱਸ ਆਏ ਹੋ ਹੈਂ?
ਹੋਰ।
ਅੱਛਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂਜੀ। ਹੋਰ ਭੂਆ ਜੀ, ਠੀਕ ਠਾਕ ਹੋ ਤੁਸੀਂ? ਅੱਜ ਬਿਨਾਂ ਦੱਸੀ ਆ ਗਏ ਹੈ।
ਦੱਸਣ ਦੀ ਕਿਹੜੀ ਲੋੜ ਹੈ ਪੁੱਤ, ਪੇਕਿਆਂ ਦਾ ਘਰ ਹੈ, ਜਦੋਂ ਮਰਜ਼ੀ ਆ ਜਾ।
ਇਹ ਕਾਹਨੂੰ, ਇਹ ਤਾਂ ਦਵਾਈ ਲੈਣ ਆਈ ਸੀ ਤੇਰੀ ਭੂਆ ਤਾਂ।
ਅੱਛਾ।
ਹੋਰ ਚੱਲ ਕਹਿੰਦੀ, ਮੈਂ ਕਿਹਾ ਜਾ ਆਵਾਂ ਭੱਜ ਕੇ।
ਲੋ, ਤੁਸੀਂ ਦੋਨੇ ਮਾਰੋ ਗੱਲਾਂ, ਮੈਂ ਘੁੱਟ ਚਾਹ ਬਣਾ ਲਿਆਵਾਂ।
ਬਣਾ ਲਿਆ ਪੁੱਤ। ਹੋਰ ਲੈ ਆ ਵੀ ਲੈ ਲੈ।
ਲੈ ਪੁੱਤ, ਆ ਵੀ ਲੈ ਜਾ ਗਲਾਸ। ਠੀਕ ਜੇ ਹੋ ਕੇ ਬਹਿ ਜਾਓ ਭੈਣ ਜੀ, ਉੱਪਰ ਹੀ ਕਰ ਲਓ ਲੱਤਾਂ। ਹੋਰ ਦੱਸ, ਸਭ ਠੀਕ ਠਾਕ ਤੇ ਉੱਥੇ?
ਹਾਂਜੀ ਹਾਂ, ਵਧੀਆ।
ਚੱਲ ਵਧੀਆ। ਫਿਰ ਦਵਾਈ ਨਾਲ ਹੁਣ ਫਰਕ ਹੈਗਾ ਕੁਛ?
ਹਾਂ, ਫਰਕ ਹੈ ਅੱਗੇ ਨਾਲ।
ਅੱਛਾ।
ਪਰਮਜੀਤ, ਨਾ ਤਾਂ ਹੈਪੀ ਦੀਂਦਾ, ਨਾ ਸੀਮੂ ਦੀਂਦੀ ਹੈ ਮੈਨੂੰ।
ਉਹ ਕਾਹਨੂੰ ਭੈਣ ਜੀ, ਹੈਪੀ ਤਾਂ ਬਾਜ਼ਾਰ ਕੋ ਸਮਾਨ ਜਿਹਾ ਲੈ ਕੇ ਆਉਣਾ ਤੇ ਉਹ ਲੈਣ ਗਿਆ। ਉਹ ਸਿੰਮੂ ਇੱਥੇ ਜਵਾਕਾਂ ਜਿਹਾ ਨਾਲ ਖੇਡਦੀ ਆ।
ਚੱਲ ਠੀਕ ਹੈ।
ਆ ਲੋ, ਚਾਹ ਪੀ ਲਓ ਭੂਆ ਜੀ।
ਐ ਪਰਮਜੀਤ, ਭਲਾ ਰਿੰਪੀ ਨੇ ਵੀ ਆਉਣਾ ਹੋਊਗਾ, ਹੁਣ ਸਾਉਣ ਚੜ ਗਿਆ।
ਉਹ ਕਾਹਨੂੰ ਭੈਣ ਜੀ, ਉਹ ਤੈਨੂੰ ਪਤਾ ਹੀ ਆ ਉਹਨਾਂ ਦਾ ਸਰਦਾ ਨਹੀਂ ਫਿਰ। ਹੁਣ ਸੰਧਾਰਾ ਦੇ ਕੇ ਹੈਪੀ ਫੇਰ ਭਾਈ ਨਾਲ ਹੀ ਲੈ ਆਊਗਾ।
ਚੱਲ ਪਰਮਜੀਤ, ਜਿਹੜੇ ਚਾਰ ਦਿਨ ਲਾ ਜੂ ਉਹੀ ਸਹੀ।
ਐ ਭੈਣ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ ਬਸ, ਜੇ ਗੁੱਸਾ ਨਾ ਕਰੋ।
ਲੈ ਪਰਮਜੀਤ, ਗੁੱਸਾ ਕਿਉਂ ਕਰਨਾ, ਤੂੰ ਦੱਸ ਮੈਨੂੰ ਕਿਹੜੀ ਗੱਲ ਹੈ?
ਗੱਲ ਤਾਂ ਭੈਣ ਜੀ ਇਹ ਆ ਗਈ ਵੀ ਰਿੰਪੀ ਗਈ ਹੁਣ ਵਿਆਹੀ, ਵੀ ਮੈਂ ਹੁਣ ਉਹਨੂੰ ਸੰਧਾਰਾ ਦੇ ਸਕਦੀ ਹਾਂ, ਤੁਹਾਨੂੰ ਨਹੀਂ ਦੇ ਸਕਦੀ। ਦੇਖੋ, ਤੁਸੀਂ ਗੁੱਸਾ ਨਾ ਕਰਿਓ ਇਹ ਗੱਲ ਦਾ।
ਗੁੱਸਾ ਕਿਉਂ ਕਰਨਾ ਮੈਂ? ਜਿੰਨਾ ਚਿਰ ਦੇਤਾ ਬਹੁਤ ਹੈ। ਉਹ ਵੀ ਮੇਰੀ ਭਤੀਜੀ ਹੈ। ਤੁਸੀਂ ਮੇਰੇ ਕੋਲੇ ਆਉਂਦੇ ਜਾਂਦੇ ਰਹੋ, ਇਹੀ ਬਹੁਤ ਹੈ।
ਹੁਣ ਪਹਿਲਾਂ ਤੋਂ ਹੀ ਤੁਹਾਡਾ ਮੈਂ ਕੋਈ ਸੰਧਾਰਾ ਖੰਝਾਇਆ ਹਜੇ ਤੱਕ? ਦੇਖ ਲੈ।
ਨਾ।
ਆ ਹੁਣ ਤੁਹਾਨੂੰ ਮੈਂ ਆਪ ਹੀ ਕਹਿਤਾ।
ਕੋਈ ਨਾ, ਕੋਈ ਨਾ, ਮੈਨੂੰ ਕੋਈ ਗੁੱਸਾ ਨਹੀਂ ਹੈ।
ਲੈ ਮੰਮੀ, ਤੁਸੀਂ ਇਹ ਕੀ ਗੱਲ ਕਹਿੰਦੇ ਹੋ ਹੈ? ਦੋ ਡੱਬੇ ਨਾਲ ਆਪਾਂ ਨੂੰ ਕੀ ਫਰਕ ਪੈਂਦਾ ਹੈ? ਜੇ ਆਪਾਂ ਭੂਆ ਜੀ ਨੂੰ ਵੀ ਸੰਧਾਰਾ ਦੇ ਦਿਆ ਕਰਾਂਗੇ।
ਤੂੰ ਚੁੱਪ ਕਰ ਜਾ, ਤੈਨੂੰ ਨਹੀਂ ਇਹ ਗੱਲਾਂ ਦਾ ਪਤਾ ਹੈਗਾ ਸਾਡੀਆਂ ਦਾ।
ਕੋਈ ਨਾ ਪੁੱਤ, ਜਿਵੇਂ ਤੇਰੀ ਮੰਮੀ ਕਹਿੰਦੀ ਹੈ ਠੀਕ ਹੈ, ਘਰ 'ਚ ਲੜਾਈ ਨਾ ਪਾਇਓ। ਫੇਰ ਕੀ ਹੋ ਗਿਆ ਪੁੱਤ, ਹੁਣ ਤੱਕ ਬਥੇਰੇ ਸੰਧਾਰੇ ਦੇਤੇ, ਹੁਣ ਤਾਂ ਮੈਨੂੰ ਤੁਹਾਡਾ ਪਿਆਰ ਚਾਹੀਦਾ।
ਚਲੋ ਠੀਕ ਹੈ ਭੂਆ ਜੀ।
ਚੱਲ ਕੁੜੇ, ਰੋਟੀ ਬਣਾ ਲੈ ਹੁਣ, ਤੇਰੀ ਭੂਆ ਨੂੰ ਭੁੱਖ ਲੱਗੀ ਹੋਊਗੀ।
ਬਣਾਉਣੀ ਹੈ।
ਬਹੁਤ ਟਾਈਮ ਹੋ ਗਿਆ, ਕੱਦੀ ਤੁਰੀ ਹੋਈ ਆ ਸੁਦੇਹਾ ਨੂੰ।
ਆ ਗਏ ਜੀ?
ਹਾਂ, ਆ ਗਿਆ।
ਪਾਣੀ ਲਿਆਵਾਂ?
ਨਾ ਨਾ, ਮੈਂ ਤਾਂ ਉਹ ਗੰਨੇ ਦਾ ਜੂਸ ਪੀ ਆਇਆ ਸੀ, ਗਰਮੀ ਵਾਲੀ ਅੱਜ ਬਾਹਰ।
ਅੱਛਾ।
ਮੈਂ ਕਿਹਾ ਚੱਲ ਮੈਂ ਜੂਸ ਹੀ ਪੀ ਕੇ ਜਾਣਾ।
ਤੇ ਦਸ ਮਿੰਟ ਪਹਿਲਾਂ ਆ ਜਾਂਦੇ, ਭੂਆ ਜੀ ਨੂੰ ਮਿਲ ਲੈਂਦੇ।
ਉਹ ਆਏ ਸੀ ਅੱਜ?
ਹਾਂਜੀ, ਹਜੇ ਹੁਣੀ ਗਏ ਨੇ ਤੁਹਾਡੇ ਮੂਹਰੇ ਹੀ ਹਜੇ।
ਅੱਛਾ ਅੱਛਾ, ਕੀ ਬੋਲੀ ਫਿਰ?
ਹੋਰ? ਬਸ ਠੀਕ ਠਾਕ, ਉਹ ਤਾਂ ਦਵਾਈ ਲੈਣ ਆਈ ਸੀਗੀ।
ਅੱਛਾ।
ਕਹਿੰਦੀ ਚੱਲ, ਮੈਂ ਕਿਹਾ ਜਵਾਕਾਂ ਨੂੰ ਮਿਲਿਆ ਮਾਂ ਤੇ ਤੁਸੀਂ ਨਹੀਂ ਮਿਲੇ ਹੈਗੇ ਸਾਡੇ ਕੋਲੇ, ਦੋਨਾਂ ਕੋਲੇ ਬਹਿ ਕੇ ਗੱਲਾਂ ਮਾਰ ਕੇ ਮੁੜ ਗਈ।
ਚੱਲ
ਉਧਰੋਂ ਅਸੀਂ ਮੂੰਹ ਖੇਡਣ ਗਈ ਵੀ ਸੀਗੀ।
ਚੱਲ ਠੀਕ ਆ, ਵਧੀਆ ਕੀਤਾ।
ਵਧੀਆ ਕੀਤਾ ਕੀ? ਸੁਣ ਲਓ ਮੰਮੀ ਨੇ ਕੀ ਕਹਿਤਾ ਭੂਆ ਨੂੰ। ਕਹਿੰਦੀ ਹੁਣ ਸਾਡੀ ਰਿੰਪੀ ਦਾ ਹੋ ਗਿਆ ਵਿਆਹ, ਮੈਂ ਤੈਨੂੰ ਨਹੀਂ ਸੰਧਾਰੇ ਦੇ ਸਕਦੀ ਹੈਗੀ। ਦੱਸੋ, ਉਹ ਘਰ ਦੀ ਕੁੜੀ ਨਹੀਂ ਹੈਗੀ? ਉਹਦਾ ਤਾਂ ਹੱਕ ਪਹਿਲਾਂ ਹੈ ਰਿੰਪੀ ਨਾਲੋਂ।
ਇਹ ਤਾਂ ਫਿਰ ਮੰਮੀ ਨੇ ਗਲਤ ਕੀਤਾ ਹੈ। ਨਾਲੇ ਭੂਆ ਤਾਂ ਆਪਾਂ ਨੂੰ ਪਹਿਲਾਂ ਹੈ। ਜੇ ਆਪਾਂ ਦੋਨਾਂ ਨੂੰ ਸੰਧਾਰੇ ਦੇ ਦਾਂਗੇ ਫਿਰ ਕਿੱਡੀ ਕੁ ਗੱਲ ਹੈ ਇਹ? ਕੀ ਫਰਕ ਪੈਂਦਾ ਇਹਦੇ ਨਾਲ?
ਫਰਕ ਤਾਂ ਕੀ ਪੈਂਦਾ ਹੈ? ਇਹੀ ਗੱਲ ਤਾਂ ਮੈਂ ਮੰਮੀ ਨੂੰ ਕਹੀ। ਮੈਂ ਕਿਹਾ ਦੋ ਡੱਬੇ ਨਾਲ ਭੂਆ ਦੇ ਨਾਲ ਕੀ ਫਰਕ ਪੈ ਜਾਊਗਾ, ਜਦੋਂ ਆਪਾਂ ਰਿੰਪੀ ਨੂੰ ਦੇਵਾਂਗੇ ਭੂਆ ਨੂੰ ਵੀ ਦੇਵਾਂਗੇ। ਤਾਂ ਉਹ ਤਾਂ ਮੇਰੇ ਗਲ ਹੀ ਪੈ ਗਈ, ਕਹਿੰਦੀ ਤੈਨੂੰ ਨਹੀਂ ਪਤਾ ਇਹ ਗੱਲ ਦਾ। ਦੱਸੋ, ਇਹ ਕਿੰਨੀ ਗਲਤ ਗੱਲ ਹੈ। ਮੈਨੂੰ ਤਾਂ ਬਹੁਤ ਆਇਆ। ਜੇ ਭੂਆ ਵਿਚਾਰੀ ਨਰਮ ਹੈ ਤਾਂ ਇਹ ਥੋੜੀ ਹੈ ਵੀ ਆਪਾਂ ਉਹਦੀ ਨਰਮਾਈ ਦਾ ਫਾਇਦਾ ਚੱਕਣਾ ਹੈ।
ਉਹ ਕੋਈ ਨਾ, ਮੈਂ ਆਪੀ ਮੰਮੀ ਨਾਲ ਗੱਲ ਕਰੂੰਗਾ। ਮੈਂ ਕਹੂੰਗਾ ਉਹਨੂੰ ਭਾਈ ਵੀ ਭੂਆ ਨੂੰ ਸੰਧਾਰਾ ਦੇ ਕੇ ਆਇਆ ਕਰ ਤੂੰ। ਮੈਂ ਕਰ ਲੈਣਾ ਹੁਣ ਉਹਦੇ ਨਾਲ ਗੱਲ ਜਾ ਕੇ।
ਹਾਂਜੀ, ਤੁਸੀਂ ਜ਼ਰੂਰ ਗੱਲ ਕਰੋ। ਇਹ ਤਾਂ ਸਿਰਫ ਇੱਕ ਮਾਣ ਹੁੰਦਾ, ਆਪਾਂ ਨੇ ਰੱਖਣਾ ਹੁੰਦਾ ਹੈ। ਨਾਲੇ ਭੂਆ ਨੂੰ ਵੀ ਬਸ ਇਹ ਆਸ ਹੁੰਦੀ ਹੈ ਵੀ ਮੇਰੇ ਪੇਕਿਆਂ ਤੋਂ ਕੋਈ ਆ ਗਿਆ। ਠੀਕ ਹੈ ਜੀ, ਤੁਸੀਂ ਹੁਣੀ ਗੱਲ ਕਰ ਲਓ ਮੰਮੀ ਨਾਲ।
ਮੈਂ ਜਾਣਾ, ਚੱਲ ਹੁਣ ਪੁੱਛਦਾ ਮੰਮੀ ਨੂੰ।
ਹਾਂਜੀ, ਪੁੱਛ ਲਓ।
ਕਹਿਣਾ ਉਹਨੂੰ ਵੀ ਭਾਈ ਇਹ ਗੱਲ ਨਹੀਂ ਕਰਨੀ ਹੈਗੀ।
ਹਾਂਜੀ ਹਾਂਜੀ, ਕਰੋ ਗੱਲ।
ਮੰਮੀ, ਆ ਗੱਲ ਸੁਣੀ ਆ ਕੇ ਮੇਰੀ।
ਹਾਂ ਪੁੱਤ। ਹਾਂ ਵੇ ਭਾਈ, ਕੀ ਕੰਮ ਹੈ?
ਮੈਂ ਤਾਂ ਜਾ ਮਾਂ ਦੱਸਦਾ ਤੈਨੂੰ।
ਆਏ ਹਾਂ, ਦੱਸ।
ਅੱਜ ਭੂਆ ਆਈ ਸੀ ਭਲਾ?
ਹਾਂ, ਆਈ ਤੀ ਭੂਆ।
ਅੱਛਾ, ਕੀ ਕਹਿੰਦੀ?
ਬਸ ਉਹੀ ਆਈ ਤੀ, ਉਹ ਤਾਂ ਦਵਾਈ ਲੈਣ ਆਈ ਤੀ, ਉਰੇ ਆ ਗਈ। ਤੈਨੂੰ ਪੁੱਛਦੀ ਤੀ ਨਹੀਂ ਹੈਪੀ ਕਿੱਥੇ ਆ? ਮੈਂ ਗਿਆ ਬਾਜ਼ਾਰ।
ਅੱਛਾ, ਮੈਨੂੰ ਲਵੀ ਦੱਸਦੀ ਸੀ, ਕਹਿੰਦੀ ਵੀ ਮਾਂ ਕਹਿੰਦੀ ਆ ਵੀ ਭੂਆ ਨੂੰ ਸੰਧਾਰਾ ਐਤਕੀ ਦੇ ਨਹੀਂ ਸਕਦੇ ਅਸੀਂ।
ਹਮ, ਹੋਰ ਫਿਰ ਮੈਂ ਕਿਹੜਾ ਕੋਈ ਮਾੜੀ ਗੱਲ ਕਹੀ ਆ ਵੀ?
ਮੈਂ ਤਾਂ ਮੰਮੀ ਤੈਨੂੰ ਐਂ ਕਹਿੰਦੀ ਵੀ ਜਿੱਥੇ ਆਪਾਂ ਰਿੰਪੀ ਨੂੰ ਸੰਧਾਰਾ ਦਿਆ ਕਰਾਂਗੇ, ਦੋ ਡੱਬੇ ਵਿਚਾਰੀ ਨੂੰ ਇਹਨੂੰ ਦੇ ਦਿਆ ਕਰਾਂਗੇ, ਕੀ ਫਰਕ ਪੈਂਦਾ?
ਬੇ ਚੱਲ ਬਸ ਕੋਈ ਨਾ, ਬਸ ਸਾਰੀ ਉਮਰ ਹੋ ਗਈ ਮੈਨੂੰ ਸੰਧਾਰੇ ਦਿੰਦੀ ਨੂੰ, ਬਥੇਰੇ ਦੇ ਤੇ ਸੰਧਾਰੇ, ਬੁੜੀ ਹੋਈ ਪਈ ਆ ਹੁਣ ਉਹ। ਹੁਣ ਮੈਂ ਆਪਦੀ ਕੁੜੀ ਦਾ ਵੀ ਦੇਖਣਾ ਕੁਛ, ਕਿ ਭੂਆ ਨੂੰ ਪੂਜੀ ਜਾਵਾਂ ਸਾਰੀ ਉਮਰ।
ਦੇਖ ਮਾਂ, ਫਰਕ ਨਹੀਂ ਕਰੀਦਾ ਹੁੰਦਾ, ਦੋਨੇ ਘਰ ਦੀਆਂ ਧੀਆਂ ਨੇ। ਜਿੱਥੇ ਆਪਾਂ ਰਿੰਪੀ ਨੂੰ ਦੇਵਾਂਗੇ, ਉੱਥੇ ਦੋ ਡੱਬੇ ਵਿਚਾਰੀ ਭੂਆ ਨੂੰ ਦੇ ਦਾਂਗੇ। ਕੀ ਗੱਲ ਹੈ, ਕਿੱਡੀ ਕੁ ਗੱਲ ਹੈ ਇਹ? ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਬੀਲਦਾਰੀ ਮੈਂ ਚਲਾਉਣੀ ਆਗੀ, ਮੈਨੂੰ ਪਤਾ ਕਿਹਨੂੰ ਸੰਧਾਰਾ ਦੇਣਾ ਕਿਹਨੂੰ ਨਹੀਂ ਦੇਣਾ। ਤੁਸੀਂ ਮੇਰੀਆਂ ਗੱਲਾਂ ਦੇ ਵਿੱਚ ਦਖਲਅੰਦਾਜ਼ੀ ਘੱਟ ਕਰਿਆ ਕਰੋ, ਮੈਨੂੰ ਆਪ ਹੀ ਪਤਾ ਜਿਹੜਾ ਕੁਛ ਕਰਨਾ ਮੈਂ।
ਉਹ ਚੱਲ ਮਾਂ, ਤੈਂ ਕਿਹੜਾ ਮੰਨਣੀ ਆ ਕਿਸੇ ਦੀ।
ਹਾਏ ਹਾਏ, ਚੱਲ ਬਾਜ਼ਾਰ ਦਾ ਕੰਮ ਨਿਬੇੜ ਕੇ ਆਵਾਂ, ਹੁਣ ਆਪਦੀ ਧੀ ਦਾ ਵੀ ਦੇਖਣਾ, ਨਣਦ ਦਾ ਤਾਂ ਖਹਿੜਾ ਛੁੱਟ ਗਿਆ, ਹੁਣ ਸੰਧਾਰਾ ਵੀ ਆਪਦੀ ਕੁੜੀ ਨੂੰ ਵਧੀਆ ਦਿਆ ਕਰੂੰਗੀ ਮੈਂ। ਆਹ ਕਿਹੜਾ ਬੰਨਿਆ ਹੋਇਆ ਹੁਣ ਸਾਰੀ ਉਮਰ ਉਹਨੂੰ ਦੇਈ ਜਾਵਾਂ, ਹੁਣ ਆਪਦੀ ਧੀ ਦਾ ਵੀ ਦੇਖਣਾ। ਕੱਪੜੇ ਲੈ ਕੇ ਆਵਾਂ ਪਹਿਲਾਂ ਬਾਜ਼ਾਰ ਜਾ ਕੇ। ਹੈਂ ਲਵੀ, ਮੇਰੀ ਗੱਲ ਸੁਣ ਪੁੱਤ।
ਹਾਂਜੀ ਮੰਮੀ।
ਪੁੱਤ ਮੈਂ ਬਾਜ਼ਾਰ ਜਾ ਕੇ ਆਉਣੀ ਆ, ਕੱਪੜੇ ਕੁੱਪੜੇ ਲੈ ਕੇ ਆਉਣੀ ਆਂਗੀ ਜਾ ਕੇ ਕੁੜੀ ਵਾਸਤੇ, ਤੇ ਸੰਧਾਰਾ ਵੀ ਭੇਜਣਾ ਆਪਾਂ।
ਠੀਕ ਹੈ ਮੰਮੀ, ਤੁਸੀਂ ਜਾ ਆਓ, ਲੈ ਆਓ ਸੂਟ।
ਹੋਰ ਮੈਂ ਕਿਹਾ ਮੈਂ ਬਾਜ਼ਾਰ ਦਾ ਕੰਮ ਪੁੱਤ ਨਿਬੇੜ ਆਵਾਂ ਜਾ ਕੇ, ਕੱਪੜੇ ਕੁੱਪੜੇ ਲੈ ਆਵਾਂ, ਤੂੰ ਰੋਟੀ ਸਬਜ਼ੀ ਨਿਬੇੜ ਲਈ ਮੇਰੇ ਆਉਂਦੀ ਨੂੰ।
ਠੀਕ ਹੈ ਮੰਮੀ, ਜਾ ਆਓ।
ਆਹੋ।
ਲੈ ਅੱਜ ਵੀਰੇ ਤੂੰ ਬਿਨਾਂ ਫੋਨ ਕਰੇ ਹੀ ਆ ਗਿਆ।
ਲੈ ਕੁੜੀਏ, ਫੋਨ ਨੂੰ ਕੀ ਸੀਗਾ, ਸਾਉਣ ਦਾ ਮਹੀਨਾ ਚੜ ਗਿਆ, ਮੈਂ ਕਿਹਾ ਸੰਧਾਰਾ ਦੇ ਆਵਾਂ, ਨਾਲੇ ਜਵਾਕ ਬਿਸਕੁਟ ਡੀਕਦੇ ਹੋਣਗੇ ਮਾਮੇ ਦੇ।
ਲੈ ਵੀਰੇ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ, ਨਾਲੇ ਸਿੰਮੂ ਤੋਂ ਕਿੱਦਣ ਦੀ ਉਡੀਕਦੀ ਸੀ ਮਾਮੇ ਦੇ ਬਿਸਕੁਟਾਂ ਨੂੰ।
ਹੋਰ ਸੁਣਾ ਵੀਰੇ, ਘਰੇ ਸਾਰੇ ਠੀਕ ਠਾਕ ਨੇ? ਮੰਮੀ ਉਰੀ, ਭਾਬੀ ਉਰੀ?
ਹਾਂ, ਸਾਰੇ ਠੀਕ ਠਾਕ ਨੇਗੇ। ਨਾਲੇ ਤੇਰੀ ਭਾਬੀ ਨੇ ਸੂਟ ਲੈ ਕੇ ਦਿੱਤਾ ਹੈ ਸਮਾਉਣ ਵਾਲਾ, ਨਾਲੇ ਸਮਾ ਲਈ ਐਤਕੀ, ਉਹਨੇ ਕਹਿ ਕੇ ਭੇਜਿਆ ਮੈਨੂੰ ਸਪੈਸ਼ਲ। ਠੀਕ ਹੈ, ਇਹਨੂੰ ਸਮਾ ਕੇ ਪਾ ਲਈ।
ਲੈ, ਸੂਟ ਤਾਂ ਵੀਰੇ ਬਹੁਤ ਸੋਹਣਾ ਹੈ। ਇਹ ਤਾਂ ਮੈਂ ਸਮਾਉਂਗੀ।
ਹੋਰ ਜਦੋਂ ਉਹਨੂੰ ਪਤਾ ਲੱਗਿਆ ਵੀ ਜਾਣਾ ਕੱਲ ਨੂੰ, ਤਾਂ ਉਹ ਉਹਦੀ ਜਾ ਕੇ ਲੈ ਕੇ ਆਈ ਹੈ।
ਨਾ, ਬਹੁਤ ਸੋਹਣਾ ਸੂਟ ਹੈ। ਲੈ ਵੀਰੇ, ਮੈਂ ਚਾਹ ਬਣਾ ਲਿਆ ਮਾਂ।
ਚੱਲ ਆ ਭੈਣੇ, ਨਾ ਮਾਸੀ ਦੀ ਨਾ ਪ੍ਰਾਹੁਣਾ ਦੀ ਦਾ, ਸਿੰਮੂ ਵੀ ਨਹੀਂ ਦਿਖੀ, ਕਿੱਧਰ ਗਏ ਨੇਗੇ?
ਵੀਰੇ, ਮੰਮੀ ਤਾਂ ਗਈ ਹੈ ਬਾਜ਼ਾਰ, ਉਹ ਵੀ ਸੰਧਾਰੇ ਦੀ ਤਿਆਰੀ ਕਰਦੀ ਹੈ ਤੇ ਇਹ ਆਪਣੇ ਦੋਸਤ ਕੋਲੇ ਗਏ ਹੋਏ ਨੇ। ਸਿੰਮੂ ਹਜੇ ਹੁਣੀ ਤੇਰੇ ਆਉਣ ਤੋਂ ਪਹਿਲਾਂ ਟਿਊਸ਼ਨ ਗਈ ਹੈ।
ਅੱਛਾ ਅੱਛਾ, ਠੀਕ ਹੈ। ਲੈ ਮਾਸੀ ਤਾਂ ਆ ਆਉਂਦੀ ਹੈ।
ਸਹੀ ਆ। ਮੈਂ ਤੂੰ ਕਰ ਆਇਆ ਭਾਈ?
ਮਾਸੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹਾਂ ਮਾਸੀ ਕਿੱਧਰ?
ਘਰੇ ਸੁੱਖ ਸਾਂਦਾ ਹੈ?
ਹਾਂ ਹਾਂ, ਠੀਕ ਹੈ ਮਾਸੀ। ਹੋਰ ਮਾਸੀ ਕਿੱਥੇ ਜਾਇਆ ਜੀ?
ਮੈਂ ਕਿੱਥੇ, ਮੈਂ ਤਾਂ ਬਾਜ਼ਾਰ ਜਾ ਕੇ ਆਈ ਆ, ਕੱਪੜੇ ਜੇ ਲੈ ਕੇ ਆਈ ਆ, ਸੰਧਾਰਾ ਭੇਜਣਾ ਕੁੜੀ ਦਾ ਮੈਂ ਵੀ।
ਅੱਛਾ ਮਾਸੀ।
ਹੋਰ ਹੁਣ ਪਹਿਲਾ ਸੰਧਾਰਾ ਦਾ ਭਾਈ। ਤੇ ਹੋਰ ਤੇਰੀ ਮਾਂ ਠੀਕ ਹੈ? ਆ ਜਾਂਦੀ ਉਹ ਵੀ ਗੇੜਾ ਮਾਰ ਜਾਂਦੀ।
ਹਾਂ ਮਾਸੀ, ਠੀਕ ਆ। ਬਾਕੀ ਤੈਨੂੰ ਪਤਾ ਗੇੜੇ ਜੋਗੀ ਕਿੱਥੇ ਆ ਉਹ, ਉਹਦੇ ਗੋਡੇ ਤਾਂ ਪਹਿਲਾਂ ਹੀ ਦੁਖਦੇ ਨੇਗੇ। ਹੁਣ ਤੈਨੂੰ ਪਤਾ ਉਮਰ ਜਾ ਕੇ ਗੋਡੇ ਦੁਖਣ ਲੱਗ ਜਾਂਦੇ ਨੇ, ਬੱਸ ਬੁੱਸ ਉਹ ਤੋਂ ਚੜਿਆ ਨਹੀਂ ਜਾਂਦਾ।
ਆ ਬਿਸਕੁਟ ਕੌਣ ਲਿਆਇਆ ਤੀ?
ਬਿਸਕੁਟ ਜੀ ਅੱਜ ਮੇਰਾ ਭਰਾ ਆਇਆ ਸੀਗਾ ਸੰਧਾਰਾ ਦੇਣ, ਉਹ ਦੇ ਕੇ ਗਿਆ ਮੈਨੂੰ।
ਅੱਛਾ ਅੱਛਾ ਅੱਛਾ, ਚੱਲ ਵਧੀਆ।
ਵੇ ਹੈਪੀ ਪੁੱਤ, ਜਾ ਕੇ ਤੂੰ ਵੀ ਬਿਸਕੁਟ ਕਢਾ ਲਿਆ, ਆਪਾਂ ਵੀ ਕੁੜੀ ਨੂੰ ਸੰਧਾਰਾ ਦੇਣਾਗਾ।
ਕਢਾ ਲਿਆ ਨਾ ਮੰਮੀ।
ਹੋਰ ਜਾਇਆ ਫਿਰ।
ਬਸ ਆ ਚਾਹ ਪੀ ਲਾ, ਫਿਰ ਜਾਣਾ।
ਠੀਕ ਆ ਠੀਕ ਆ, ਫਿਰ ਮੈਂ ਟਾਈਮ ਨਾਲ ਮੁੜਿਓ ਫੜਾ ਕੇ ਭਾਈ।
ਦੇਖੋ ਜੀ, ਹੁਣ ਮੇਰਾ ਸੰਧਾਰਾ ਵੀ ਆ ਗਿਆ, ਕੱਲ ਨੂੰ ਮੰਮੀ ਰਿੰਪੀ ਦਾ ਵੀ ਦੇ ਆਊਗੀ, ਰਹਿ ਗਈ ਵਿਚਾਰੀ ਕੱਲੀ ਭੂਆ। ਮੈਂ ਐਂ ਕਹਿਨੀ ਆ, ਤੁਸੀਂ ਜਾ ਕੇ ਕੱਲ ਨੂੰ ਭੂਆ ਨੂੰ ਦੇ ਆਓ ਸੰਧਾਰਾ। ਸੂਟ ਮੈਂ ਤੁਹਾਨੂੰ ਕੋਈ ਘਰੋਂ ਦੇ ਦੂੰਗੀ, ਦੋ ਡੱਬੇ ਉੱਥੋਂ ਲੈ ਕੇ ਭੂਆ ਨੂੰ ਸੰਧਾਰਾ ਦੇ ਆਓ, ਛੱਡੋ ਨਾ।
ਹੋਰ ਗੱਲ ਤਾਂ ਤੇਰੀ ਠੀਕ ਹੈ, ਨਾਲੇ ਮੰਮੀ ਉੱਧਰ ਗਈ ਹੋ ਕੁੜੀ ਕੋਲੇ, ਮੈਂ ਭੱਜ ਕੇ ਭੂਆ ਨੂੰ ਸੰਧਾਰਾ ਦੇ ਆਊਂ। ਨਾਲੇ ਉਹ ਵਿਚਾਰੀ ਕਿਉਂ ਛੱਡਣੀ ਆ, ਜਦ ਇੰਨੇ ਟਾਈਮ ਦੇ ਆਪਾਂ ਨੂੰ ਸੰਧਾਰਾ ਦਿੰਨੇ ਆ, ਹੁਣ ਐ ਮਗਰੋਂ ਜਾ ਕੇ ਕਾਹਤੋਂ ਛੱਡਣੀ ਆ ਵਿਚਾਰੀ ਉਹ।
ਹੋਰ ਤੁਸੀਂ ਕੱਲ ਨੂੰ ਜਾ ਕੇ ਭੂਆ ਨੂੰ ਦੇ ਆਓ ਸੰਧਾਰਾ।
ਠੀਕ ਆ।
ਲਵੀ।
ਹਾਂਜੀ ਮੰਮੀ।
ਉਹ ਪੁੱਤ ਲਿਆ ਪੀਪਾ ਫੜਾ ਬਿਸਕੁਟਾਂ ਦਾ। ਨਾਲੇ ਉਹ ਫੜਾ, ਨਾਲੇ ਹੁਣ ਉਹਦੇ ਨਾਲ ਹੀ ਤਾਂ ਨਹੀਂ ਸਰਨਾ, ਮੈਨੂੰ ਕੇਲੇ ਫਲੀਆਂ ਵੀ ਲੈ ਕੇ ਜਾਉਂ ਜਾਂਦੀ ਕੁੜੀ, ਅੰਬ ਵੀ ਲੈ ਕੇ ਜਾਉਂ ਜਵਾਕਾਂ ਨੂੰ।
ਉਹ ਰਸੋਈ 'ਚ ਹੀ ਪਿਆ, ਮੈਂ ਦਿੰਦੀ ਆ।
ਲੈ ਫੜਾ ਪੁੱਤ।
ਮੰਮੀ, ਡੱਬੇ ਤਾਂ ਮੰਗਾਏ ਨਹੀਂ ਹਜੇ।
ਚੱਲ ਡੱਬਿਆਂ ਨੂੰ ਤਾਂ ਕੀ ਆ, ਡੱਬੇ ਮੈਂ ਜਾਂਦੀ ਜਾਂਦੀ ਲੈ ਲੂੰਗੀ ਤਾਜੇ।
ਚੱਲ ਦੇਖ ਲਿਓ।
ਆਹੋ, ਨਾਲੇ ਗੌਰ ਰੱਖੀ ਘਰ ਦੀ।
ਕੋਈ ਨਾ ਕੋਈ ਨਾ, ਫਿਕਰ ਨਾ ਕਰਿਓ।
ਹਾਂ, ਕੋਈ ਨਾ।
ਹੋ ਗਏ ਜੀ ਤਿਆਰ?
ਹਾਂ, ਤਿਆਰ ਤਾਂ ਹੋ ਗਿਆ।
ਆ ਲਓ ਸੂਟ, ਮੈਂ ਘਰੋਂ ਲਾਤਾ ਹੈ, ਡੱਬੇ ਤੁਸੀਂ ਰਸਤੇ 'ਚ ਲੈ ਲਿਓ, ਠੀਕ ਹੈ?
ਅੱਛਾ, ਮੰਮੀ ਬਾਗੀ?
ਮੰਮੀ ਤਾਂ ਚਲੀ ਗਈ, ਤੁਸੀਂ ਉਹਦੇ ਆਉਣ ਤੋਂ ਪਹਿਲਾਂ ਆ ਜਿਓ।
ਚੱਲ ਠੀਕ ਹੈ,
ਹੋਰ ਜਾਇਓ।
ਡੱਬੇ ਤਾਂ ਮੈਂ ਜਾਂਦਾ ਜਾਂਦਾ ਫੜ ਲੂੰ।
ਹਾਂਜੀ ਹਾਂਜੀ, ਚੱਲ ਕੋਈ ਗੱਲ ਨਹੀਂ।
ਭੂਆ ਜੀ
ਹਾਂ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੱਤਾਂ ਠੀਕ
ਅੱਜ ਤੂੰ ਕਿਵੇਂ ਆ ਗਿਆ?
ਬਸ ਮੈਂ ਕਿਹਾ ਚੱਲ ਸੰਧਾਰਾ ਦੇ ਆਵਾਂ ਜਾ ਕੇ ਭੂਆ ਦਾ।
ਲੈ ਭੂਆ ਜ਼ਿਆਦਾ ਆਈ ਤੇਰੇ।
ਹੋਰ?
ਹੋਰ ਪੁੱਤ, ਘਰੇ ਸਭ ਠੀਕ ਠਾਕ ਸੀ?
ਹਾਂ ਭੂਆ, ਸਭ ਠੀਕ ਠਾਕ ਹੈ, ਤੂੰ ਦੱਸ ਠੀਕ ਹੈ?
ਹਾਂ, ਮੈਂ ਵੀ ਪੁੱਤ ਠੀਕ ਆ। ਲੈ ਪਾਣੀ ਲਿਆਉਣੀ ਆ।
ਚੱਲ ਵਧੀਆ, ਲਿਆ ਦੇ ਭੂਆ।
ਲੈ।
ਭੂਆ ਬੰਟੀ ਵੀ ਦਿੰਦੀ ਨਹੀਂ ਹੈਗੇ ਘਰੇ?
ਉਹ ਪੁੱਤ ਸੰਧਾਰਾ ਦੇਣ ਗਏ ਨੇ ਕੁੜੀ ਨੂੰ।
ਅੱਛਾ ਅੱਛਾ ਭੂਆ, ਬੰਟੀ ਵੀ ਤਾਂ ਫਿਰ ਮੈਨੂੰ ਲੱਗਦਾ ਵੀ ਆਥਣ ਤੱਕ ਆਉਣਗੇ।
ਹਾਂ ਪੁੱਤ, ਆਥਣ ਤਾਂ ਹੋ ਹੀ ਜਾਊਗਾ।
ਹਾਂ, ਇਹ ਤਾਂ ਗੱਲ ਹੈ। ਚੱਲ ਆਹ ਮੈਂ ਸੰਧਾਰਾ ਲਿਆ ਤੇ ਆਹ ਤਾਂ ਡੱਬੇ ਨੇ ਭੂਆ, ਆਹ ਤੇਰਾ ਸੂਟ ਹੈ, ਤੇਰੀ ਭਤੀਜ ਨੂੰ ਉਹਨੇ ਲਾਇਆ ਤਾਂ ਘਰੋਂ ਹੀ ਆ।
ਅੱਛਾ ਪੁੱਤ। ਬਹੁਤ ਵਧੀਆ ਹੈ, ਘਰੋਂ ਕੀ ਮਾੜਾ ਲਾਇਆ ਵਾ, ਬਾਹਲਾ ਹੀ ਵਧੀਆ ਹੈ, ਰੰਗ ਵੀ ਸੋਹਣਾ, ਨਾਲੇ ਸਮਾਉਣ ਵਾਲਾ ਮੇਰੇ। ਨਾਲੇ ਤਾਂ ਪੁੱਤ ਤੇਰੀ ਮੰਮੀ ਕਹਿੰਦੀ ਸੀ ਸੰਧਾਰਾ ਹੁਣ ਤੇਰਾ ਬੰਦ ਹੈ, ਕਹਿੰਦੀ ਰਿੰਪੀ ਦਾ ਵਿਆਹ ਹੋ ਗਿਆ, ਹੁਣ ਤਾਂ ਅਸੀਂ ਉਹਨੂੰ ਦੇਵਾਂਗੇ ਸੰਧਾਰਾ।
ਭੂਆ, ਮੰਮੀ ਨੇ ਤਾਂ ਚੱਲ ਤੈਨੂੰ ਕਹਿਤਾ ਤੀ ਵੀ ਬੰਦ ਕਰਤਾ ਸੰਧਾਰਾ ਹਨਾ ਮੰਮੀ ਨੇ, ਪਰ ਇਹ ਤਾਂ ਤੇਰੀ ਭਤੀਜ ਨੂੰ ਉਹਨੇ ਦਿੱਤਾ ਹੈ। ਉਹਨੇ ਮੈਨੂੰ ਇਹ ਕਿਹਾ ਵੀ ਤੁਸੀਂ ਬਿਨਾਂ ਦੱਸੇ ਮੰਮੀ ਨੂੰ ਭੂਆ ਨੂੰ ਸੰਧਾਰਾ ਦੇ ਕੇ ਆਓ। ਉਹ ਕਹਿੰਦੀ ਆ ਵੀ ਆਪਾਂ ਨਹੀਂ ਛੱਡਣਾ ਹੈਗਾ ਭੂਆ ਨੂੰ ਸਾਰੀ ਉਮਰ, ਵੀ ਇਸ ਦਾ ਸੰਧਾਰਾ ਤੈਨੂੰ ਆਪ ਦੇ ਦਿਆ ਕਰਾਂਗੇ ਭੂਆ। ਦੇਖ ਭੂਆ, ਜੇ ਰਿੰਪੀ ਘਰ ਦੀ ਕੁੜੀ ਹੈ, ਤੂੰ ਵੀ ਤਾਂ ਫਿਰ ਘਰ ਦੀ ਕੁੜੀ ਆ।
ਐਂ ਤੇਰਾ ਅਸੀਂ ਕਿਵੇਂ ਬੰਦ ਕਰ ਦਾਂਗੇ ਭਲਾ ਸੰਧਾਰਾ?
ਦੇਖ ਪੁੱਤ, ਜਿਵੇਂ ਤੇਰੀ ਮੰਮੀ ਕਹਿੰਦੀ ਆ ਉਵੇਂ ਕਰ ਲਿਓ। ਮੈਨੂੰ ਤਾਂ ਬਹੁਤ ਸੰਧਾਰੇ ਦੇਤੇ ਅੱਜ ਤੱਕ, ਹੁਣ ਤੂੰ ਰਿੰਪੀ ਨੂੰ ਸੰਧਾਰਾ ਦਿਆ ਕਰ। ਦੇਖ ਪੁੱਤ, ਮੈਨੂੰ ਸੰਧਾਰੇ ਦੀ ਕੋਈ ਭੁੱਖ ਨਹੀਂ, ਬਸ ਮੈਨੂੰ ਤੁਸੀਂ ਸਾਰਾ ਪਰਿਵਾਰ ਆ ਕੇ ਮਿਲ ਜਿਆ ਕਰੋ, ਇਹੀ ਬਹੁਤ ਹੈ।
ਦੇਖ ਭੂਆ, ਰਿੰਪੀ ਆਪਦੀ ਜਗ੍ਹਾ ਹੈ, ਤੂੰ ਆਪਦੀ ਜਗ੍ਹਾ ਹੈ। ਭੂਆ, ਤੇਰਾ ਹੱਕ ਸੰਧਾਰੇ ਦਾ ਪਹਿਲਾਂ, ਰਿੰਪੀ ਦਾ ਬਾਅਦ ਚ ਹੈ। ਅਸੀਂ ਤੇਰੇ ਕੋਲੇ ਆਪ ਪਹਿਲਾਂ ਆਇਆ ਕਰਾਂਗੇ ਸੰਧਾਰਾ ਦੇਣ। ਨਾਲੇ ਅੱਗੇ ਤੋਂ ਮੇਰੀ ਮਾਂ ਤੈਨੂੰ ਆਪ ਭੂਆ ਸੰਧਾਰਾ ਦੇ ਕੇ ਜਾਇਆ ਕਰੂ।
ਚੱਲ ਚੰਗਾ ਪੁੱਤ, ਤੇਰੀ ਮਰਜ਼ੀ ਹੈ। ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਾ ਭੂਆ, ਚਾਹ ਤਾਂ ਰਹਿਣ ਦੇ, ਮੈਂ ਲੇਟ ਹੋਣਾ ਫਿਰ, ਮੈਂ ਤਾਂ ਜਾਣਾ ਹੁਣ।
ਪੀ ਲੈ ਥੋੜੀ ਜਿਹੀ।
ਮੈਂ ਨਾ ਨਾ ਭੂਆ, ਬਸ।
ਚੰਗਾ ਬੈਠ, ਦੋ ਮਿੰਟ ਮੈਂ ਆਈ। ਲੈ ਪੁੱਤ।
ਨਾ ਭੂਆ, ਰਹਿਣ ਦੇ, ਲੈ ਪੈਸਿਆਂ ਨੂੰ ਕੀ ਹੈ, ਤੂੰ ਰਹਿਣ ਦੇ ਬਸ।
ਖਾਲੀ ਨਾ, ਨਹੀਂ ਨਹੀਂ, ਖਾਲੀ ਨਹੀਂ ਜਾਈਦਾ ਹੁੰਦਾ।
ਚੱਲ ਚੰਗਾ ਭੂਆ, ਮੱਥਾ ਟੇਕ।
ਚੰਗਾ ਪੁੱਤ, ਜਿਉਂਦਾ ਰਹਿ ਪੁੱਤ।
ਆ ਗਏ ਮੰਮੀ?
ਹਾਂ ਪੁੱਤ, ਆ ਗਈ।
ਮੈਂ ਪਾਣੀ ਲੈ ਕੇ ਆਵਾਂ।
ਹੋਰ ਪਾਣੀ ਪੁੱਤ ਲਿਆ ਆ, ਬੀਬਾ ਸਾਂਭ ਲਈ। ਦੋ ਕੁ ਬਿਸਕੁਟ ਸੜਤੇ ਉਹਨਾਂ ਨੇ, ਬਾਕੀ ਕੱਢਦੇ ਵੀ ਚੱਲ ਖਾਲੀ ਨਾਲੋਂ।
ਕੋਈ ਨਾ ਕੋਈ। ਹੋਰ ਮੰਮੀ, ਉੱਥੇ ਸਾਰੇ ਠੀਕ ਠਾਕ ਸੀਗੇ?
ਹਾਂ, ਠੀਕ ਠਾਕ ਤੇ ਪੁੱਤ ਸਾਰੇ। ਮੈਂ ਵੀ ਚਾਹ ਦੀ ਘੁੱਟ ਬਣਾ ਲਾ ਪੁੱਤ, ਘੁੱਟ, ਮੇਰੇ ਤਾਂ ਸਿਰ ਦੁਖਣ ਲੱਗ
ਬਣਾਉਣੀ ਆ ਮੰਮੀ, ਆ ਗਲਾਸ ਮੈਨੂੰ ਹੀ ਫੜਾ ਦਿਓ।
ਲੈ ਲੈ ਜਾ। ਹੁਣ ਤਾਂ ਸਭ ਦੇ ਹੀ ਸੰਧਾਰੇ ਆ ਗਏ, ਲਵੀ ਦਾ ਵੀ ਆ ਗਿਆ, ਕੁੜੀ ਦਾ ਵੀ ਤੇ ਆਈ, ਮੇਰਾ ਕੋਈ ਆਇਆ ਹੀ ਨਹੀਂ ਲੈ ਕੇ ਸੰਧਾਰਾ ਐਤਕੀ। ਪੁੱਛਾਂ ਨਾ ਭਲਾ ਫੋਨ ਕਰਕੇ ਮੁੰਡਿਆਂ ਨੂੰ, ਦੇਖਦੀ ਹਾਂ ਗੱਲ ਕਰ। ਲਵੀ, ਆ ਪੁੱਤ ਮੇਰਾ ਫੋਨ ਫੜਾਈ, ਮੈਂ ਤਾਂ ਲਿਜਾਣਾ ਵੀ ਭੁੱਲ ਗਈ ਇਹ ਜੈਖਾਨੇ ਦਾ ਨਾਲ। ਹੈਲੋ।
ਹਾਂ ਭੂਆ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ। ਕੀ ਗੱਲ, ਐਤਕੀ ਆਈ ਨਹੀਂ ਸੰਧਾਰਾ ਲੈ ਕੇ?
ਭੂਆ, ਹੈਪੀ ਦਾ ਫੋਨ ਆਇਆ ਸੀ, ਕਹਿੰਦਾ ਲੈ ਕੇ ਨਾ ਆਇਓ ਸੰਧਾਰਾ।
ਨਾ ਇਹ ਕਿਵੇਂ ਰੋਕਤਾ?
ਭੂਆ, ਮੈਨੂੰ ਨਹੀਂ ਪਤਾ ਕਾਹਤੋਂ ਰੋਕਿਆ, ਤੂੰ ਕਰ ਲੈ ਇੱਕ ਵਾਰੀ ਗੱਲ।
ਕੋਈ ਨਾ, ਮੈਂ ਕਰਦੀ ਆ ਗੱਲ ਇਹਨਾਂ ਨਾਲ। ਹੈਪੀ ਕਿੱਥੇ ਗਿਆ ਪੁੱਤ?
ਉਹ ਅੰਦਰ ਪਏ ਨੇ ਮੰਮੀ।
ਬੁਲਾ ਉਹਨੂੰ ਮੇਰੇ ਕੋਲ।
ਬੁਲਾਉਣੀ ਆ।
ਆ ਕੁਰਸੀ ਚੱਕ ਲਿਆ ਉਰੇ ਆਉਂਦਾ ਹੋਇਆ।
ਹਾਂ ਮੰਮੀ।
ਤੂੰ ਐਂ ਦੱਸ ਭਾਈ ਮੈਨੂੰ, ਤੈਂ ਮੇਰੇ ਪੇਕੇ ਫੋਨ ਕਰਕੇ ਐਂ ਕਾਹਤੋਂ ਕਿਹਾ ਉਹਨਾਂ ਨੂੰ ਮੁੰਡਿਆਂ ਨੂੰ ਵੀ ਸੰਧਾਰਾ ਨਾ ਲੈ ਕੇ ਆਇਓ?
ਦੇਖ ਮੰਮੀ, ਜਿਵੇਂ ਤੈਂ ਭੂਆ ਨੂੰ ਕਹਿਤਾ ਸੀ ਵੀ ਭਾਈ ਹੁਣ ਤੇਰੀ ਭਤੀਜੀ ਦਾ ਵਿਆਹ ਹੋ ਗਿਆ, ਮੈਂ ਸੰਧਾਰਾ ਨਹੀਂ ਦੇ ਸਕਦੀ, ਉਵੇਂ ਫਿਰ ਹੁਣ ਮਾਮੇ ਉਰੀਆਂ ਦੀ ਕੁੜੀ ਦਾ ਵੀ ਵਿਆਹ ਹੋਇਆ ਹੋਇਆ, ਮੈਂ ਉਹਨੂੰ ਕਹਿਤਾ ਸੀ ਭਾਈ ਸੰਧਾਰਾ ਨਾ ਐਤਕੀ ਲੈ ਕੇ ਆਇਓ ਮੰਮੀ ਦਾ। ਮੈਂ ਤਾਂ ਉਹੀ ਰੀਤ ਚਲਾਈ ਆ ਜਿਵੇਂ ਤੈਂ ਚਲਾਈ ਹੋਈ ਆ।
ਅੱਛਾ, ਆਹ ਗੱਲ ਕਰਕੇ ਰੋਕਿਆ ਤੈਂ ਮੇਰਾ ਸੰਧਾਰਾ ਫਿਰ।
ਇਹ ਤਾਂ ਮੰਮੀ ਹੁਣ ਜਿਵੇਂ ਘਰ 'ਚ ਵੱਡੇ ਕਰਨਗੇ, ਫਿਰ ਇਹ ਤਾਂ ਅੱਗੇ ਉਵੇਂ ਰੀਤ ਚੱਲੂਗੀ। ਹੁਣ ਤੁਸੀਂ ਜਿੰਨੇ ਸਾਲ ਦਿੱਤੇ ਜਾਂਦੇ ਨੇ ਦੇ ਲਓ ਆਪਦੀ ਧੀ ਨੂੰ ਸੰਧਾਰੇ, ਕੱਲ ਨੂੰ ਜਦੋਂ ਮੇਰੀ ਕੁੜੀ ਵਿਆਹੀ ਗਈ ਫਿਰ ਮੈਂ ਵੀ ਆਪਦੀ ਨਣਦ ਦਾ ਸੰਧਾਰਾ ਬੰਦ ਕਰ ਦੂੰਗੀ।
ਨਾ ਇਹ ਕਿਵੇਂ ਬੰਦ ਕਰ ਦੇਂਗੀ ਤੂੰ ਸੰਧਾਰਾ ਮੇਰੀ ਕੁੜੀ ਦਾ?
ਜਿਵੇਂ ਤੁਸੀਂ ਭੂਆ ਦਾ ਕਰਤਾ।
ਨਾ ਭੂਆ ਦਾ ਕਰਤਾ, ਬਥੇਰੇ ਦੇ ਤੇ ਭੂਆ ਨੂੰ ਮੈਂ ਸੰਧਾਰੇ।
ਫਿਰ ਉਹਨਾਂ ਚਿਰ ਹੀ ਦਿੱਤੇ ਨੇ ਨਾ ਜਿੰਨਾ ਚਿਰ ਤੁਹਾਡੀ ਕੁੜੀ ਦਾ ਵਿਆਹ ਨਹੀਂ ਹੋਇਆ ਸੀਗਾ। ਜਦੋਂ ਵਿਆਹ ਹੋ ਗਿਆ ਤੁਸੀਂ ਉਹਦਾ ਬੰਦ ਕਰਤਾ, ਹੁਣ ਕੱਲ ਨੂੰ ਜਦੋਂ ਮੇਰੀ ਕੁੜੀ ਦਾ ਵਿਆਹ ਹੋ ਜੂ ਫਿਰ ਮੈਂ ਉਹਦੀ ਭੂਆ ਦਾ ਸੰਧਾਰਾ ਬੰਦ ਕਰ ਦੂੰਗੀ। ਇਹ ਤਾਂ ਇਹੀ ਰੀਤ ਹੈ, ਹੁਣ ਤੁਸੀਂ ਬਣਾਤੀ ਹੈ, ਇਹੀ ਚੱਲੂਗੀ ਅੱਗੇ।
ਮੰਮੀ ਗੱਲ ਇਹ ਠੀਕ ਕਹਿੰਦੀ ਐ, ਹੁਣ ਇਹ ਤਾਂ ਇਸੇ ਘਰ 'ਚ ਐ, ਜਿਹੇ ਜਿਹੇ ਦੇਖੂਗੀ ਉਹੋ ਜਿਹਾ ਅੱਗੇ ਅੱਗੇ ਕਰੂਗੀ। ਦੇਖ ਮੰਮੀ, ਆਪਣੇ ਰੱਬ ਦਾ ਹੁਣ ਸਭ ਕੁਝ ਦਿੱਤਾ ਹੋਇਆ ਆ, ਦੋ ਡੱਬਿਆਂ ਨਾਲ ਆਪਾਂ ਨੂੰ ਕਿੰਨਾ ਕੁ ਫਰਕ ਪੈ ਜਾਊਗਾ। ਇਹ ਸੰਧਾਰਿਆਂ ਦਾ ਕੋਈ ਭੁੱਖਾ ਨਹੀਂ ਹੁੰਦਾ, ਇਹਦਾ ਬਸ ਇੱਕ ਪਿਆਰ ਬਣਿਆ ਰਹਿੰਦਾ ਤੇ ਆਉਣਾ ਜਾਣਾ ਅਗਲੇ ਦੇ ਬਣਿਆ ਰਹਿੰਦਾ। ਰਿਸ਼ਤੇਦਾਰੀ ਇਸੇ ਨੂੰ ਤਾਂ ਕਹਿੰਦੇ ਹੁੰਦੇ ਆ। ਦੇਖ ਮੰਮੀ, ਜਿਵੇਂ ਹੁਣ ਤੈਨੂੰ ਆਪਦੇ ਪੇਕਿਆਂ ਤੋਂ ਆਸ ਤੀ ਵੀ ਕੋਈ ਸੰਧਾਰਾ ਲੈ ਕੇ ਆਊਗਾ, ਉਵੇਂ ਉਹ ਵਿਚਾਰੀ ਭੂਆ ਨੂੰ ਵੀ ਪੇਕਿਆਂ ਤੇ ਆਸ ਤੀ। ਉਹਦਾ ਦਿਲ ਪੁੱਛਾਂ ਲੋੜੀ ਨਾ ਜਿੱਦੇ ਤਾਂ ਉਹਨੂੰ ਇਹ ਗੱਲ ਕਹੀ ਆ ਵੀ ਮੈਂ ਸੰਧਾਰਾ ਨਹੀਂ ਦੇ ਸਕਦੀ। ਜੇ ਅੱਜ ਬੇਬੇ ਬਾਪੂ ਹੁੰਦੇ, ਉਹ ਵੀ ਤਾਂ ਫਿਰ ਸੰਧਾਰਾ ਨੂੰ ਦੇ ਕੇ ਹੀ ਆਉਂਦੇ।
ਮਾਂ-ਬਾਪ ਤੋਂ ਬਾਅਦ ਮੰਮੀ ਭਰਾ ਭਰਜਾਈ ਨਾਲ ਹੀ ਪੇਕੇ ਹੁੰਦੇ ਨੇ। ਹੁਣ ਭੂਆ ਦੇ ਸਾਰਾ ਕੁਝ ਆਪਾਂ ਹੀ ਆ, ਆਪਾਂ ਹੀ ਉਹਨੂੰ ਦੇਣਾ ਹੈ, ਆਪਣੇ ਤੇ ਹੀ ਉਹਦੀ ਆਸ ਹੈ।
ਗੱਲ ਤਾਂ ਪੁੱਤ ਤੁਸੀਂ ਦੋਨੇ ਠੀਕ ਕਹਿੰਦੇ ਹੋ। ਮੈਂ ਹੀ ਆਪਦੀ ਧੀ ਦੇ ਪਿਆਰ ਦੇ ਵਿੱਚ ਵੱਡੀ ਧੀ ਨੂੰ ਭੁੱਲ ਗਈ ਘਰ ਦੀ ਨੂੰ। ਦੇਖੋ ਪੁੱਤ, ਪਹਿਲਾ ਹੱਕ ਵੱਡੀ ਧੀ ਦਾ, ਮੈਂ ਉਹਨੂੰ ਪਹਿਲਾਂ ਸੰਧਾਰਾ ਦਊਂ, ਫੇਰ ਮੈਂ ਆਪਦੀ ਧੀ ਨੂੰ ਦਊਂ ਬਾਅਦ ਚੋਂ ਸੰਧਾਰਾ।
ਨਾ ਠੀਕ ਹੈ ਮੰਮੀ, ਅਸੀਂ ਵੀ
ਹਾਂ
ਇਹ ਬਣੀ ਨਾ ਗੱਲ।
ਇਹੀ ਚਾਹੁੰਦੇ ਆ ਵੀ ਬਸ ਆਪਾਂ ਭੂਆ ਨਾਲ ਵੀ ਵਰਤ ਵਰਤੇਵਾ ਰੱਖੀਏ, ਕਿਤੇ ਉਹਦੇ ਵਿਚਾਰੀ ਦੇ ਮਨ 'ਚ ਨਾ ਜਾਵੇ ਗੱਲ।
ਹਾਂ, ਗੱਲ ਤੇਰੀ ਠੀਕ ਆ ਪੁੱਤ, ਉਹ ਵੀ ਆਸ ਕਰੂਗੀ ਹਨਾ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਾਡੀ ਤੁਹਾਨੂੰ ਵੀ ਇਹੀ ਬੇਨਤੀ ਹੈ ਜੀ ਵੀ ਦੇਖੋ, ਭੂਆ ਜਿਹੜੀ ਹੁੰਦੀ ਹੈ ਉਹ ਘਰ ਦੀ ਵੱਡੀ ਧੀ ਹੁੰਦੀ ਹੈ, ਚਾਹੇ ਉਹ ਜਿੰਨੀ ਮਰਜ਼ੀ ਉਮਰ ਦੀ ਹੋ ਜੇ, ਪਰ ਉਹਦੇ ਕੋਲੇ ਜਾਣਾ ਨਾ ਛੱਡੋ, ਉਹਦਾ ਓਨਾ ਹੀ ਪਿਆਰ ਕਰੋ, ਇੱਜ਼ਤ ਕਰੋ। ਕੋਈ ਵੀ ਤਿੱਥ ਤਿਉਹਾਰ ਆਉਂਦਾ ਉਹਦੇ ਕੋਲੇ ਜ਼ਰੂਰ ਜਾਓ, ਚਾਹੇ ਥੋੜ੍ਹੀ ਚੀਜ਼ ਲੈ ਕੇ ਜਾਓ, ਕਿਉਂਕਿ ਉਹਨੂੰ ਵੀ ਪੇਕਿਆਂ ਤੋਂ ਆਸ ਹੁੰਦੀ ਹੈ ਵੀ ਮੇਰੇ ਪੇਕਿਆਂ ਤੋਂ ਕੋਈ ਆਊਗਾ।
ਬਾਕੀ ਤੁਹਾਨੂੰ ਇਹ ਸਾਡੀ ਫਿਲਮ ਵਧੀਆ ਲੱਗੀ ਹੋਵੇ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਘੰਟੀ ਦਬਾਉਣਾ ਨਾ ਭੁੱਲਿਓ।
ਹਾਂ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।